ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ ਜੀ।
ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ ਸਾਥ ਵਿੱਚ ਹੀ ਹੈ।
ਹਾਂਜੀ।
ਹੋਰ ਜੀ, ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ ਹੈ।
ਉਹਨਾਂ ਨੇ ਤਾਂ ਕਹਿੰਦੇ ਜੀ,
ਹਾਂਜੀ ਹਾਂਜੀ,
ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਜੀ। ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਇੱਥੇ ਤੱਕ ਪਹੁੰਚੇ ਹੋਏ ਜੀ।
ਬਸ ਬਸ, ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
ਇੱਧਰ।